ਮੇਰੇ ASI ਸਾਹਿਬ ਸੀਗੇ, ਇੱਥੇ ਮੈਡੀਕਲ ਕਰਵਾਉਣ ਵਾਸਤੇ ਆਏ ਆ। ਅਚਾਨਕ ਇਹਨਾਂ ਨੂੰ ਜਿਹੜਾ ਉਹ ਅਟੈਕ ਆ ਗਿਆ, ਐਮਰਜੈਂਸੀ ਲਿਆਂਦਾ ਤੇ ਡੈਥ ਹੋ ਗਈ।
ਇਹ ਇਹ ਪਰਮਜੀਤ ਸਿੰਘ ਹੈ ਜੀ, ਤੇ ਉਹਦਾ ਅ, ਇੱਕ ਮੁਲਜ਼ਮ ਨੂੰ ਲੈ ਕੇ ਆਏ ਸੀ, ਜੇਲ੍ਹ ਭੇਜਣ ਤੋਂ ਪਹਿਲਾਂ ਟੈਸਟ ਕਰਵਾਉਣ ਲਈ ਆਇਆ।
ਕੀ ਗੱਲ ਹੋਈ ਹੈ?
ਮੇਰੇ ASI ਸਾਹਿਬ ਸੀਗੇ, ਇੱਥੇ ਮੈਡੀਕਲ ਕਰਵਾਉਣ ਵਾਸਤੇ ਆਏ ਆ। ਅਚਾਨਕ ਇਹਨਾਂ ਨੂੰ ਜਿਹੜਾ ਉਹ ਅਟੈਕ ਆ ਗਿਆ, ਐਮਰਜੈਂਸੀ ਲਿਆਂਦਾ ਤੇ ਡੈਥ ਹੋ ਗਈ।
ਬੰਦਾ ਭੱਜਿਆ ਸੀ ਕੋਈ?
ਨਹੀਂ ਨਹੀਂ ਨਹੀਂ।
ਕੈਦੀ ਸੀ ਕੋਈ?
ਮੈਂ ਦੱਸਦੀ ਹਾਂ ਦੋ ਮਿੰਟ, ਮੈਨੂੰ ਡਾਕਟਰ ਸਾਹਿਬ ਨਾਲ ਗੱਲ ਕਰ
ਮੁਲਾਜ਼ਮ ਦਾ ਕੀ ਨਾਮ ਹੈ, ਮਾੜਾ ਜਿਹਾ ਦੱਸ ਦਿਓ।
ਮੁਲਾਜ਼ਮ ASI ਪਰਮਜੀਤ ਸਿੰਘ।
ਹਾਂਜੀ, ਕੁਝ ਦੱਸੋ, ਪੁੱਛਣਾ ਹੈ ਤੇ ਮੈਨੂੰ। ਇਹ ਇਹ ਪਰਮਜੀਤ ਸਿੰਘ ਹੈ ਜੀ, ਤੇ ਉਹਦਾ ਅ, ਇੱਕ ਮੁਲਜ਼ਮ ਨੂੰ ਲੈ ਕੇ ਆਏ ਸੀ, ਜੇਲ੍ਹ ਭੇਜਣ ਤੋਂ ਪਹਿਲਾਂ ਟੈਸਟ ਕਰਵਾਉਣ ਲਈ ਆਉਣਾ ਹੁੰਦਾ। ਤੇ ਅ,
ਬਸ ਉੱਥੇ ਉਹਨਾਂ ਨੂੰ ਅਟੈਕ ਆ ਗਿਆ।
ਸਰ, ਇਹ ਕਿੱਥੇ ਨੌਕਰੀ ਕਰਦਾ ਸੀ, ਕਿਹੜੇ ਥਾਣੇ ਕਰਦਾ ਸੀ?
ਨਹੀਂ, ਇਹਦੇ ਬਾਰੇ ਤਾਂ ਨਹੀਂ ਮੈਨੂੰ ਨੌਲੇਜ ਹੈ। ਸਾਡੇ ਕੋਲ ਤਾਂ ਉਹ ਮੁਲਜ਼ਮ ਲੈ ਕੇ ਆਏ ਸੀ ਉੱਥੇ।
ਥਾਣੇ ਰਾਮਬਾਗ ਡਿਊਟੀ ਕਰਦਾ ਸੀਗਾ, ਬੱਸ ਸਟੈਂਡ ਤੇ ਤੈਨਾਤ ਸੀਗਾ। ਮੈਡੀਕਲ ਕਰਾਉਣ ਵਾਸਤੇ ਇੱਥੇ ਅਟੈਕ ਹੋ ਗਿਆ, ਐਮਰਜੈਂਸੀ ਲਿਆਂਦਾ ਦੀ ਡੈਥ ਹੋ ਗਈ।
ਇੱਥੇ ਹਾਂ, ਉਸੇ ਵੇਲੇ ਨਾਲ ਹੀ ਹਸਪਤਾਲ 'ਚ ਹੀ ਅਟੈਕ ਹੋ ਗਿਆ।
ਮੇਰੇ ASI ਸਾਹਿਬ ਸੀਗੇ, ਇੱਥੇ ਮੈਡੀਕਲ ਕਰਵਾਉਣ ਵਾਸਤੇ ਆਏ ਆ। ਅਚਾਨਕ ਇਹਨਾਂ ਨੂੰ ਜਿਹੜਾ ਉਹ ਅਟੈਕ ਆ ਗਿਆ, ਐਮਰਜੈਂਸੀ ਲਿਆਂਦਾ ਤੇ ਡੈਥ ਹੋ ਗਈ।
ਇਹ ਇਹ ਪਰਮਜੀਤ ਸਿੰਘ ਹੈ ਜੀ, ਤੇ ਉਹਦਾ ਅ, ਇੱਕ ਮੁਲਜ਼ਮ ਨੂੰ ਲੈ ਕੇ ਆਏ ਸੀ, ਜੇਲ੍ਹ ਭੇਜਣ ਤੋਂ ਪਹਿਲਾਂ ਟੈਸਟ ਕਰਵਾਉਣ ਲਈ ਆਇਆ।
ਕੀ ਗੱਲ ਹੋਈ ਹੈ?
ਮੇਰੇ ASI ਸਾਹਿਬ ਸੀਗੇ, ਇੱਥੇ ਮੈਡੀਕਲ ਕਰਵਾਉਣ ਵਾਸਤੇ ਆਏ ਆ। ਅਚਾਨਕ ਇਹਨਾਂ ਨੂੰ ਜਿਹੜਾ ਉਹ ਅਟੈਕ ਆ ਗਿਆ, ਐਮਰਜੈਂਸੀ ਲਿਆਂਦਾ ਤੇ ਡੈਥ ਹੋ ਗਈ।
ਬੰਦਾ ਭੱਜਿਆ ਸੀ ਕੋਈ?
ਨਹੀਂ ਨਹੀਂ ਨਹੀਂ।
ਕੈਦੀ ਸੀ ਕੋਈ?
ਮੈਂ ਦੱਸਦੀ ਹਾਂ ਦੋ ਮਿੰਟ, ਮੈਨੂੰ ਡਾਕਟਰ ਸਾਹਿਬ ਨਾਲ ਗੱਲ ਕਰ
ਮੁਲਾਜ਼ਮ ਦਾ ਕੀ ਨਾਮ ਹੈ, ਮਾੜਾ ਜਿਹਾ ਦੱਸ ਦਿਓ।
ਮੁਲਾਜ਼ਮ ASI ਪਰਮਜੀਤ ਸਿੰਘ।
ਹਾਂਜੀ, ਕੁਝ ਦੱਸੋ, ਪੁੱਛਣਾ ਹੈ ਤੇ ਮੈਨੂੰ। ਇਹ ਇਹ ਪਰਮਜੀਤ ਸਿੰਘ ਹੈ ਜੀ, ਤੇ ਉਹਦਾ ਅ, ਇੱਕ ਮੁਲਜ਼ਮ ਨੂੰ ਲੈ ਕੇ ਆਏ ਸੀ, ਜੇਲ੍ਹ ਭੇਜਣ ਤੋਂ ਪਹਿਲਾਂ ਟੈਸਟ ਕਰਵਾਉਣ ਲਈ ਆਉਣਾ ਹੁੰਦਾ।
ਜੀ।
ਤੇ ਅ,
ਬਸ ਉੱਥੇ ਉਹਨਾਂ ਨੂੰ ਅਟੈਕ ਆ ਗਿਆ।
ਸਰ, ਇਹ ਕਿੱਥੇ ਨੌਕਰੀ ਕਰਦਾ ਸੀ, ਕਿਹੜੇ ਥਾਣੇ ਕਰਦਾ ਸੀ?
ਨਹੀਂ, ਇਹਦੇ ਬਾਰੇ ਤਾਂ ਨਹੀਂ ਮੈਨੂੰ ਨੌਲੇਜ ਹੈ। ਸਾਡੇ ਕੋਲ ਤਾਂ ਉਹ ਮੁਲਜ਼ਮ ਲੈ ਕੇ ਆਏ ਸੀ ਉੱਥੇ।
ਥਾਣੇ ਰਾਮਬਾਗ ਡਿਊਟੀ ਕਰਦਾ ਸੀਗਾ, ਬੱਸ ਸਟੈਂਡ ਤੇ ਤੈਨਾਤ ਸੀਗਾ। ਮੈਡੀਕਲ ਕਰਾਉਣ ਵਾਸਤੇ ਇੱਥੇ ਅਟੈਕ ਹੋ ਗਿਆ, ਐਮਰਜੈਂਸੀ ਲਿਆਂਦਾ ਦੀ ਡੈਥ ਹੋ ਗਈ।
ਇੱਥੇ ਹਾਂ, ਉਸੇ ਵੇਲੇ ਨਾਲ ਹੀ ਹਸਪਤਾਲ 'ਚ ਹੀ ਅਟੈਕ ਹੋ ਗਿਆ।